ਦੋਸਤੋ, ਕੀ ਤੁਹਾਨੂੰ ਪਤਾ ਹੈ ਦੁਨੀਆ ਦੀ ਸਭ ਤੋਂ ਮਹਿੰਗੀ ਬੀਅਰ ਕਿਹੜੀ ਹੈ, ਜਿਸ ਦੀ ਕੀਮਤ ਵਿੱਚ ਆ ਜਾਂਦੀਆਂ ਹਨ 3 BMW ਕਾਰਾਂ? ਆਓ ਜਾਣਦੇ ਹਾਂ ਇਸ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਸ਼ਰਾਬ ਦੇ ਨਾਮ ਤੇ ਪੂਰੀ ਦੁਨੀਆ ਵਿੱਚ ਜੋ ਕੁਝ ਪੀਤਾ ਜਾਂਦਾ, ਉਹ ਸ਼ਾਇਦ ਬੀਅਰ ਹੀ ਹੋਵੇਗੀ। ਹਾਲਾਂਕਿ ਫਿਲਹਾਲ ਇਸ ਬਾਰੇ ਕੋਈ ਆਧਾਰਿਕ ਅੰਕੜਾ ਨਹੀਂ ਹੈ, ਪਰ ਏਸ਼ੀਆ ਸਮੇਤ ਪੱਛਮੀ ਦੇਸ਼ਾਂ ਵਿੱਚ ਜਿਸ ਤਰ੍ਹਾਂ ਬੀਅਰ ਪ੍ਰਸਿੱਧ ਹੈ, ਅਸੀਂ ਇਹ ਦਾਅਵਾ ਕਰ ਸਕਦੇ ਹਾਂ ਕਿ ਭਾਰਤ 'ਚ ਤੁਹਾਨੂੰ ਬਾਜ਼ਾਰ ਵਿੱਚ ਕੁਝ ਸੌ ਰੁਪਏ ਤੋਂ ਲੈ ਕੇ ਕਈ ਹਜ਼ਾਰਾਂ ਰੁਪਏ ਤੱਕ ਦੀ ਬੀਅਰ ਵਿਕਦੀ ਦੇਖਣ ਨੂੰ ਮਿਲੇਗੀ। ਪਰ ਕੀ ਤੁਸੀਂ ਦੁਨੀਆ ਦੀ ਸਭ ਤੋਂ ਮਹਿੰਗੀ ਬੀਅਰ ਬਾਰੇ ਜਾਣਦੇ ਹੋ? ਤੁਹਾਨੂੰ ਦੱਸ ਦਈਏ ਕਿ ਇਸ ਦੀ ਕੀਮਤ ਇੰਨੀ ਹੈ ਕਿ ਤੁਸੀਂ ਇੱਕ ਬੋਤਲ ਵਿੱਚ ਦੋ ਤੋਂ ਤਿੰਨ ਟਾਪ ਮਾਡਲ BMW ਕਾਰਾਂ ਖਰੀਦ ਸਕਦੇ ਹੋ। ਦੋਸਤੋ, ਗੱਲ ਕਰਦੇ ਹਾਂ ਦੁਨੀਆ ਦੀ ਸਭ ਤੋਂ ਮਹਿੰਗੀ ਬੀਅਰ ਦੀ। ਦੋਸਤੋ, ਦੁਨੀਆ ਦੀ ਸਭ ਤੋਂ ਮਹਿੰਗੀ ਬੀਅਰ ਦਾ ਨਾਮ ਹੈ ਆਰਸੌਫਸ ਆਰਟਿਕ ਨੇਲ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਬੀਅਰ ਹਰ ਸ਼ਰਾਬ ਦੀ ਦੁਕਾਨ ਤੇ ਨਹੀਂ ਮਿਲੇਗੀ। ਅਸਲ ਵਿੱਚ ਕੋਈ ਆਮ ਵਿਅਕਤੀ ਇਸ ਨੂੰ ਖਰੀਦ ਹੀ ਨਹੀਂ ਸਕਦਾ। ਇਸ ਦੀ ਕੀਮਤ ਇੰਨੀ ਜ਼ਿਆਦਾ ਹੈ ਕਿ ਇੱਕ ਬੋਤਲ ਦੀ ਕੀਮਤ ਵਿੱਚ ਤੁਹਾਡੀਆਂ ਤਿੰਨ ਪੀੜ੍ਹੀਆਂ ਬੀਅਰ ਦਾ ਆਨੰਦ ਲੈ ਸਕਦੀਆਂ ਨੇ। ਦੋਸਤੋ, ਇਸ ਬੀਅਰ ਦੀ ਕੀਮਤ ਦੀ ਗੱਲ ਕਰੀਏ ਤਾਂ 5 ਲੱਖ ਰੁਪਏ ਡਾਲਰ ਇਸ ਦੀ ਕੀਮਤ ਹੈ। ਜੇਕਰ ਤੁਸੀਂ ਇਸ ਨੂੰ ਭਾਰਤੀ ਰੁਪਏ ਵਿੱਚ ਬਦਲਦੇ ਹੋ ਤਾਂ 4 ਕਰੋੜ ਰੁਪਏ ਤੋਂ ਵੀ ਵੱਧ ਹੋ ਜਾਵੇਗੀ। ਇਸ ਬੀਅਰ ਦੀ ਬੋਤਲ ਇੰਨੀ ਮਹਿੰਗੀ ਹੋਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਹ 140 ਸਾਲਾਂ ਤੋਂ ਵੀ ਜ਼ਿਆਦਾ ਪੁਰਾਣੀ ਹੈ। ਦੋਸਤੋ, ਦੂਜੇ ਨੰਬਰ ਤੇ ਆਉਂਦੀ ਹੈ ਅਟਲਾਂਟਿਕ ਨੇਲ ਏਲ ਬੀਅਰ। ਦੋਸਤੋ, ਇਹ ਬੀਅਰ ਜ਼ਿਆਦਾਤਰ ਤੁਹਾਨੂੰ ਸਟੋਰਾਂ ਵਿੱਚ ਵਿਕਦੀ ਮਿਲੇਗੀ। ਜੇਕਰ ਦੇਖਿਆ ਜਾਵੇ ਤਾਂ ਇਹ ਬੀਅਰ ਉਹਨਾਂ ਚੋਂ ਇੱਕ ਹੈ ਜੋ ਆਮ ਲੋਕਾਂ ਦੀ ਪਹੁੰਚ 'ਚ ਹੈ ਤੇ ਸਭ ਤੋਂ ਮਹਿੰਗੀ ਹੈ। ਇਸ ਬੀਅਰ ਵਿੱਚ 10% ਅਲਕੋਹਲ ਹੁੰਦਾ ਹੈ। ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਇੱਕ ਬੋਤਲ ਦੀ ਕੀਮਤ 1,36,000 ਰੁਪਏ ਤੋਂ ਜ਼ਿਆਦਾ ਹੈ। ਦੋਸਤੋ, ਇਹ ਬੀਅਰ ਸੇਫਰਡ ਕੰਜ਼ਰਵੇਸ਼ਨ ਸੁਸਾਇਟੀ ਦੁਆਰਾ ਖੁਦਾਈ ਕੀਤੇ ਗਏ ਅਟਲਾਂਟਿਕ ਆਈਸਬਰਗ ਦੇ ਪਿਘਲੇ ਹੋਏ ਪਾਣੀ ਤੋਂ ਤਿਆਰ ਕੀਤੀ ਗਈ ਹੈ। ਦੋਸਤੋ, ਤੀਜੇ ਨੰਬਰ ਦੀ ਬੀਅਰ ਹੈ brave dog the end of history. ਦੋਸਤੋ, ਇਹ ਦੁਨੀਆ ਦੀ ਤੀਜੀ ਸਭ ਤੋਂ ਮਹਿੰਗੀ ਬੀਅਰ ਹੈ। ਦੋਸਤੋ, ਇਹ ਇੱਕ ਸਕਾਟਿਸ਼ ਬੀਅਰ ਹੈ, ਜਿਸ ਨੂੰ ਦੁਨੀਆ ਦੀ ਚੋਟੀ ਦੀਆਂ ਲਗਜ਼ਰੀ ਬੀਅਰ ਵਿੱਚ ਗਿਣਿਆ ਜਾਂਦਾ ਹੈ। ਇਹ ਬੀਅਰ ਸਟਾਫਰਡ ਬਰਨਾਰਡ ਕ੍ਰਿਸਟਡ ਤੋਂ ਬਣੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੂੰ 10 ਸਾਲ ਪਹਿਲਾਂ ਲਾਂਚ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਦੁਨੀਆ ਭਰ ਵਿੱਚ ਮਸ਼ਹੂਰ ਹੋ ਗਈ। ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਬੀਅਰ 'ਚ ਅਲਕੋਹਲ ਦੀ ਮਾਤਰਾ 55% ਹੈ। ਜੇਕਰ ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ 57,000 ਰੁਪਏ ਦੀ ਬੋਤਲ ਵਿਕਦੀ ਹੈ। ਦੋਸਤੋ, ਇਹ ਸਨ ਦੁਨੀਆ ਦੀ ਸਭ ਤੋਂ ਮਹਿੰਗੀ ਬੀਅਰਾਂ ਦੇ ਬਾਰੇ ਜਾਣਕਾਰੀ।
ਖਤਮ। Bye bye, tata, good bye, ਗਿਆ।